ਤੇ ਉਧਰ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅੱਜ ਲੁੱਟ ਦੀ ਵੱਡੀ ਵਾਰਦਾਤ ਵਾਪਰੀ ਤੇ ਲੁੱਟ ਦੀ ਵਾਰਦਾਤ ਦੀ ਹੁਣ ਇੱਕ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ। ਲੁੱਟ ਦੀ ਇੱਕ ਨਵੀਂ ਸੀਸੀਟੀਵੀ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਮੁਲਜ਼ਮ ਕੱਪੜੇ ਬਦਲ ਕੇ ਇੱਥੋਂ ਫਰਾਰ ਹੋ ਰਹੇ ਨੇ। ਦੱਸ ਦਈਏ ਕਿ ਜੁਐਲਰੀ ਸ਼ਾਪ ਤੇ ਪਿਸਤੌਲ ਦੀ ਨੋਕ ਤੇ ਲੁੱਟ ਕੀਤੀ ਗਈ ਹੈ ਤੇ ਦੁਕਾਨਦਾਰ ਤੇ ਪਿਸਤੌਲ ਤਾਣ ਕੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋਏ ਨੇ ਲੁਟੇਰੇ। ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲੁੱਟ ਦੀ ਵਾਰਦਾਤ ਦੀਆਂ, ਦੋ ਸੀਸੀਟੀਵੀ ਤਸਵੀਰਾਂ ਨੇ। ਇੱਕ ਸੀਸੀਟੀਵੀ ਤਸਵੀਰ ਜਿਸ ਦੇ ਵਿੱਚ ਲੁੱਟ ਕੀਤੀ ਜਾ ਰਹੀ ਹੈ। ਸਵੇਰੇ 10:50 ਤੇ ਚਿੱਟੇ ਦਿਨ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਹੁਣ ਇਸ ਵਾਰਦਾਤ ਦੀ ਇੱਕ ਹੋਰ ਸੀਸੀਟੀਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਲੁਟੇਰੇ ਕੱਪੜੇ ਬਦਲ ਕੇ ਫਰਾਰ ਹੁੰਦੇ ਦੇਖੇ ਜਾ ਸਕਦੇ ਨੇ। 1.5 ਮਿੰਟ ਦੇ ਵਿੱਚ ਹੀ ਵੱਡੀ ਲੁੱਟ ਨੂੰ ਅੰਜਾਮ ਦਿੱਤਾ। ਇਹ ਸੀਸੀਟੀਵੀ ਦੇ ਵਿੱਚ ਇਹ ਵਾਰਦਾਤ ਕੈਦ ਹੋਈ ਹੈ। ਜਲੰਧਰ ਦਾ ਇਹ ਭੀੜ ਭਾੜ ਵਾਲਾ ਇਲਾਕਾ ਭਾਰਗੋ ਕੈਂਪ, ਬਹੁਤ ਸਾਰੇ ਲੋਕ ਉੱਥੇ ਮੌਜੂਦ ਸੀ ਦੁਕਾਨ ਦੇ ਬਾਹਰ, ਪਰ ਇਸ ਦੇ ਬਾਵਜੂਦ ਤਿੰਨ ਨਕਾਬਪੋਸ਼ ਲੁਟੇਰੇ ਆਉਂਦੇ ਨੇ ਅਤੇ ਦੁਕਾਨਦਾਰ ਤੇ ਪਿਸਤੌਲ ਤਾਣਦੇ ਨੇ, ਹੱਥ ਦੇ ਵਿੱਚ ਹਥਿਆਰ ਹੁੰਦੇ ਨੇ ਅਤੇ ਦੁਕਾਨਦਾਰ ਚੀਕ ਪੁਕਾਰ ਕਰਦਾ ਏ, ਮਦਦ ਦੀ ਗੁਹਾਰ ਲਾਉਂਦਾ ਏ, ਪਰ ਕੋਈ ਮਦਦ ਲਈ ਨਹੀਂ ਆਉਂਦਾ। ਦੂਜੀ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਲੁਟੇਰੇ ਫਰਾਰ ਹੋ ਰਹੇ ਨੇ। ਤਿੰਨ ਲੁਟੇਰੇ ਨੇ, ਹੁੱਡੀਆਂ ਪਾਈਆਂ ਹੋਈਆਂ ਨੇ, ਨਕਾਬ ਪਾਏ ਹੋਏ ਨੇ, ਮੂੰਹ ਤੇ ਮੂੰਹ ਢੱਕੇ ਹੋਏ ਨੇ, ਹੱਥ ਦੇ ਵਿੱਚ ਬੈਗ ਹੈ ਅਤੇ ਸੁਨਿਆਰੇ ਦੀ ਦੁਕਾਨ ਤੇ ਲੁੱਟ ਕਰਕੇ ਫਰਾਰ ਹੋਏ ਨੇ, ਹੱਥ ਦੇ ਵਿੱਚ ਪਿਸਤੌਲ। ਭੱਜ ਦੌੜ, ਲੋਕ ਦਹਿਸ਼ਤ ਦੇ ਵਿੱਚ ਇਸ ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਹੇ ਨੇ ਜਦੋਂ ਇਹ ਲੁਟੇਰੇ ਫਰਾਰ ਹੋ ਰਹੇ ਨੇ। ਦੋ ਸੀਸੀਟੀਵੀਜ਼ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ। ਪੁਲਿਸ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ। 1.5 ਮਿੰਟ ਦੇ ਵਿੱਚ ਹੀ ਇਹ ਲੱਖਾਂ ਦੇ ਗਹਿਣੇ ਲੁੱਟ ਕੇ ਇੱਥੋਂ ਫਰਾਰ ਹੋਏ ਨੇ।
ਤੁਹਾਡਾ ਦੀਪਕ ਜੀ, ਕੀ ਗੱਲ ਹੋਈ?
ਦੀਪਕ।
ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਾ?
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਿਆ, ਉੱਥੋਂ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ। 10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ। ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਉਹ ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਕੀ ਦੁਕਾਨ ਹੈ, ਕੀ ਹੋਇਆ ਸੀ?
ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ।
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕ ਕੇ ਜੀ।
ਹਾਂ। ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜਿਊਲਰ ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਵੀ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ,
ਮਾਲਕ ਹੀ ਸੀ? ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ 14 ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ।
ਜਿੱਥੇ ਮੈਂ ਖੜਾ ਆ, ਬਿਲਕੁਲ ਮੇਰੇ ਸਾਹਮਣੇ ਜਿਹੜੀ ਇਹ ਦੁਕਾਨ ਹੈ ਵਿਜੇ ਜਿਊਲਰ, ਜਿੱਥੇ ਅੱਜ ਦਿਨ ਦਿਹਾੜੇ ਜਿਹੜੀ ਹੈ 10:50 ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਨੌਜਵਾਨ ਹਥਿਆਰ ਲੈ ਕੇ ਪਹੁੰਚੇ ਨੇ, ਜਿਨ੍ਹਾਂ ਦੇ ਹੱਥ ਵਿੱਚ ਪਿਸਟਲ ਫੜੇ ਹੋਏ ਸੀਗੇ। ਤਾਂ ਦਿਲ ਕੰਬਾਉਣ ਵਾਲੀ ਜਿਹਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਪਹਿਲਾਂ ਤੁਹਾਨੂੰ ਮੈਂ ਮੌਕਾ ਸਮਝਾਉਣਾ ਚਾਹੂੰਗਾ। ਮੌਕਾ ਸਮਝੋ, ਭਾਰਗਵ ਕੈਂਪ ਇਲਾਕਾ ਹੈ, ਗਲੀ ਤੁਸੀਂ ਦੇਖ ਸਕਦੇ ਹੋ, ਚਾਰ ਮੋਟਰਸਾਈਕਲ ਖੜ ਜਾਣ ਤਾਂ ਗੁਰਬਾਜ ਇੱਥੇ ਲੰਘਣ ਦੀ ਥਾਂ ਨਹੀਂ ਮਿਲਦੀ, ਜਿੱਥੇ ਤਿੰਨ ਨੌਜਵਾਨ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਨੇ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ, ਉਹ ਵੀ ਚਿੱਟੇ ਦਿਨ ਕਹਿ ਸਕਦੇ, ਜਿਹਨੂੰ ਸਵੇਰੇ 10:50 ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਮੈਂ ਦੁਕਾਨ ਦੇ ਅੰਦਰ ਦੀ ਤਸਵੀਰਾਂ ਤੁਹਾਨੂੰ ਜਿਹੜੀ ਹੈ ਦਿਖਾਉਣਾ ਚਾਹੂੰਗਾ। ਮੌਕੇ ਤੇ ਭਾਜਪਾ ਨੇਤਾ ਸ਼ੀਤਲ ਅੰਗੁਰਾਲ ਹੋਣੀ ਪਹੁੰਚੇ ਹੋਏ ਨੇ। ਅੰਦਰ ਦੀ ਤਸਵੀਰਾਂ ਦਿਖਾਉਣਾ ਚਾਹੂੰਗਾ ਜਿੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਾਫੀ ਜਿਹੜੇ ਉਹਨਾਂ ਦੇ ਲੋਕ ਨੇ ਉਹ ਪਹੁੰਚੇ ਹੋਏ ਨੇ, ਸ਼ੀਤਲ ਅੰਗੁਰਾਲ ਖੁਦ ਪਹੁੰਚੇ ਹੋਏ ਨੇ, ਤਾਂ ਜਿਹੜੇ ਪੀੜਤ ਨੇ ਉਹ ਵੀ ਅੰਦਰ ਪਹੁੰਚੇ ਹੋਏ ਆ। ਤੁਹਾਨੂੰ ਵੀ ਦੱਸ ਦਈਏ, ਪੁਲਿਸ ਦੀ ਟੀਮਾਂ, ਸਪੈਸ਼ਲ ਟੀਮਾਂ ਗੁਰਮਾਜ਼ ਮੌਕੇ ਤੇ ਲਗਾਈਆਂ ਗਈਆਂ ਨੇ ਔਰ ਸਪੈਸ਼ਲ ਟੀਮਾਂ ਵੱਲੋਂ ਜਿਹੜਾ ਹੈ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਔਰ ਆਸੇ ਪਾਸੇ ਦੇ ਜਿਹੜੇ CCTV ਕੈਮਰੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ, ਕਿਉਂਕਿ ਕਿੱਧਰੋਂ ਆਏ ਨੇ, ਕਿੱਧਰ ਗਏ ਨੇ, ਉਸ ਚੀਜ਼ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਿੰਨੇ ਜਾਣੇ ਸੀ। ਕਿਉਂਕਿ ਅੰਦਰ ਦੀ ਗੱਲ ਕਰੀਏ ਤਾਂ ਕੈਮਰੇ 'ਚ ਸਿਰਫ ਤਿੰਨ ਜਾਣੇ ਨਜ਼ਰ ਆਉਂਦੇ ਨੇ, ਜਿਨ੍ਹਾਂ ਦੇ ਕੋਲ ਪਿਸਟਲ ਫੜੇ ਹੋਏ ਨੇ, ਤੇਜ਼ਧਾਰ ਹਥਿਆਰ ਫੜੇ ਹੋਏ ਨੇ। ਪਰ ਗੱਲ ਕਰੀਏ ਕਿ ਬਾਹਰ ਕਿੰਨੇ ਲੋਕ ਸੀਗੇ, ਉਹਨੂੰ ਲੈ ਕੇ ਜਿਹੜੀ ਹੁਣ ਜਾਂਚ ਚੱਲ ਰਹੀ ਹੈ। ਤਾਂ ਆਸੇ-ਪਾਸੇ ਦੇ ਜਿਹੜੇ CCTV ਕੈਮਰੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਪੂਰਾ ਇਲਾਕੇ ਨੂੰ ਜਿਹੜਾ ਹੈ ਪੁਲਿਸ ਦੇ ਵੱਲੋਂ ਜਿਹੜਾ ਕਿ ਆਪਣੇ ਛਾਉਣੀ ਵਿੱਚ ਤਬਦੀਲ ਕਰ ਲਿੱਤਾ ਗਿਆ। SHO ਖੁਦ ਮੌਕੇ ਤੇ ਪਹੁੰਚੇ ਹੋਏ ਨੇ। SP Harinder Singh Gill ਥੋੜ੍ਹੀ ਦੇਰ ਪਹਿਲਾਂ ਮੌਕੇ ਤੇ ਪਹੁੰਚੇ ਸੀਗੇ। ਮਾਮਲੇ ਨੂੰ ਜਿਹੜਾ ਟਰੇਸ ਕਰ ਲਿੱਤਾ ਗਿਆ ਹੈਗਾ, ਦੋਸ਼ੀਆਂ ਦੀ ਜਿਹੜੀ ਪਹਿਚਾਣ ਉਹ ਕਰ ਲਿੱਤੀ ਗਈ ਹੈ।